ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਅੱਜ ਮੈਂ ਦੇਖਣ ਡਈ ਸੀ ਇਸ ਵੇਲ ਦੇ ਵਿੱਚ ਕਿੰਨੀਆਂ ਚਿੜੀਆਂ ਜਿਹੜੀਆਂ ਘਰਾਂ ਵਾਲੀਆਂ ਲੁੱਕ ਕੇ ਬੈਠੀਆਂ ਹੋਈਆਂ ਸੀ ਤੇ ਮੂੰਹ ਉਹਨਾਂ ਦੇ ਅੱਡੇ ਹੋਏ ਸੀ ਵੀ ਇੰਨੀ ਜ਼ਿਆਦਾ ਗਰਮੀ ਆ। ਹਜੇ ਮੈਂ ਪਾਣੀ ਜਿਹੜਾ ਉਹ ਇਹਨਾਂ ਨੂੰ ਰੱਖਦੀ ਹਾਂ, ਠੰਡਾ ਪਾਣੀ ਪੀ ਪੀ ਕੇ ਜਿੱਦਾਂ ਇੱਥੇ ਲੁੱਕ ਜਾਂਦੀਆਂ। ਇੱਕ ਇਹ ਬੈਠੀ ਹੋਈ ਆ, ਘੁੱਗੀਆਂ ਵੀ ਇਹਦੇ ਉੱਤੇ ਬੈਠੀਆਂ ਹੋਈਆਂ ਸੀ। ਤੇ ਪਤਾ ਨਹੀਂ ਦੁਨੀਆ ਕਿਹੜੇ ਰਾਹ ਨੂੰ ਚੱਲਣ ਡਈ ਆ। ਤੇ ਕੋਈ ਜਾਣਾ ਸਾਨੂੰ ਕਹਿੰਦਾ ਵੇਲ ਦਾ ਖਲਾਰਾ ਬਹੁਤ ਆ, ਇਹਨੂੰ ਵੱਢ ਦਿਓ, ਪਰ ਮੈਂ ਤਾਂ ਕਦੀ ਵੀ ਨਾ ਵੱਢਾਂ ਵੇਲ। ਮੈਨੂੰ ਸਕੂਨ ਮਿਲਦਾ ਵੀ ਇਹਦੇ ਉੱਤੇ ਕਿੰਨ ਇਹਦੇ ਉੱਤੇ ਕਿੰਨੇ ਪਰਿੰਦਿਆਂ ਨੂੰ ਜਿਹੜੀ ਮਤਲਬ ਕਿ ਉਹ ਮਿਲਦੀ ਆ ਬੈਠਣ ਨੂੰ ਅਤੇ ਗਰਮੀ ਤੋਂ ਰਾਹਤ ਮਿਲਦੀ ਆ। ਇਹ ਆ ਘਰ ਦੇ ਉੱਤੇ ਬੈਠੀ ਹੋਈ ਆ ਚਿੜੀ। ਕਿੰਨੀਆਂ ਹੀ ਉਹਨੂੰ ਕੀ ਕਹਿੰਦੇ ਚਿੜੀਆਂ ਵਿੱਚ ਲੁਕੀਆਂ ਸੀ, ਕਈ ਦਿਖਦੀਆਂ ਹੀ ਨਹੀਂ ਸੀਗੀਆਂ। ਅਤੇ ਪਤਾ ਨਹੀਂ ਇਨਸਾਨ ਕਿੱਦਾਂ ਦੇ ਹੋ ਗਏ ਆ। ਹੁਣ ਤਾਂ ਪੇੜ ਪੌਦਿਆਂ ਦਾ ਵੀ ਕਈ ਲੋਕਾਂ ਨੂੰ ਗੰਦ ਜਾਂ ਖਲਾਰਾ ਲੱਗਣ ਲੱਗ ਪਿਆ ਵੀ ਝੱਟ ਕਹਿ ਦਿੰਦੇ ਇਹਨਾਂ ਨੂੰ ਵੱਢ ਦਿਓ। ਮੈਂ ਤਾਂ ਕਦੀ ਨਾ ਵੱਢੂੰਗੀ। ਪਹਿਲਾਂ ਇਹਨਾਂ ਦੋਨਾਂ ਉੱਤੇ ਆਪਾਂ ਪਾਣੀ ਪਾਵਾਂਗੇ, ਪਾਣੀ ਪਾ ਕੇ ਫਿਰ ਮੈਂ ਸ਼ੱਕਰ ਘੋਲ ਕੇ ਉਹ ਵਾਲਾ ਪਾਣੀ ਇਹਨਾਂ ਨੂੰ ਪਿਲਾਉਂਗੀ, ਤਾਂ ਫਿਰ ਇਹਨਾਂ ਨੂੰ ਮਨੀ ਚੌਕਰ ਲਾਊਗਾ। ਮਨੀ, ਪਹਿਲਾਂ ਤੂੰ ਮੰਗੋ ਨੂੰ ਬੰਨ ਦੇ ਉੱਥੇ। ਹੈਂ, ਚੋਕਰ ਮੁੱਕ ਗਿਆ ਅੱਜ? ਚੋਕਰ ਜੇ ਖਤਮ ਹੋ ਗਿਆ। ਹੁਣ ਸ਼ਾਮ ਨੂੰ ਜਾਣਾ ਸੀ ਦੋਨਾਂ ਜਾਣਿਆਂ ਨੇ। ਸ਼ਾਮ ਨੂੰ ਜਾਈਏ ਫਿਰ, ਟਾਈਮ ਨਾਲ ਹੀ ਵਿਹਲੇ ਹੋ ਜਾਈਏ ਇੱਧਰੋਂ, ਹਨਾ? ਸ਼ਾਮ ਨੂੰ ਜੀ ਅਸੀਂ ਜਾਂਦੇ ਹਾਂ ਤੇ ਜਾ ਕੇ ਚੋਕਰ ਬਣਨੇ ਦੇ ਕੇ ਆਉਂਦੇ। ਤੂੰ ਓਨਾ ਚਿਰ ਉਹ ਜਿੰਦਾ ਖੋਲ੍ਹ ਦੇ, ਮੈਂ ਪੈਪ ਲਾਉਂਦੀ ਹਾਂ। ਹੌਲੀ ਹੌਲੀ ਆਪੇ ਉੱਠ ਜਾਣਾ ਉਹਨੇ, ਹੌਲੀ ਹੌਲੀ, ਕੋਈ ਨਾ। ਗੱਦਿਆਂ ਦਾ ਵੀ ਨਰਕ ਕੱਢਣਾ ਜੀ, ਬਸ ਇੱਕ ਦੋ ਦਿਨ ਦੀ ਹੋਰ ਵੇਟ ਆ। ਹਜੇ ਅਸੀਂ ਪਤਾ ਕਰਦੇ ਫਿਰਦੇ ਕਿੱਥੋਂ ਗੱਦੇ ਵਧੀਆ ਮਿਲਣਗੇ। ਗੰਗਾ ਤਾਂ ਖੜੀ ਆ, ਗੰਗਾ ਨੂੰ ਤਾਂ ਬਹੁਤ ਜਲਦੀ ਭੁੱਖ ਲੱਗ ਜਾਂਦੀ ਆ। ਤੇ ਮੰਗੋ ਗਾਲੀ ਕਰਨ ਡਈ ਆ। ਤੁਹਾਡੇ ਵੱਲ ਕੀ ਕਹਿੰਦੇ ਜੀ ਦੱਸਿਓ। ਸਾਡੇ ਵਾਲੇ ਤਾਂ ਗਾਲੀ ਕਹਿ ਦਿੰਦੇ ਆ। ਗਾਲੀ ਕਰਨਾ ਹਟ ਗਈ ਹੁਣ, ਕਰਨ ਲੱਗ ਪਈ ਆ, ਗਾਲੀ ਕਰਦੀ ਪਈ ਆ। ਉੱਥੇ ਇਹਨੂੰ ਖੜੀ ਕਿੰਨਾ ਹਾਏ ਕੂਲਰ ਦੀ ਹਵਾ ਵੀ ਲੂ ਲੱਗਣ ਡਈ ਲੂ। ਕੂਲਰ ਵਿੱਚ ਵੀ ਪਾਣੀ ਪਾ ਲਈਦਾ, ਬਟ ਜਿਹੜੀ ਉਹ ਹਵਾ ਨਾ ਹਵਾ, ਉਹ ਹਵਾ ਜਿਹਨੂੰ ਕਹਿ ਦੋ ਨਮੀ ਜੇ ਵਾਲੀ, ਹੁਮਸ ਜੇ ਵਾਲੀ ਹਵਾ ਬਣ ਜਾਂਦੀ ਆ, ਕਿਉਂਕਿ ਇਹ ਮੌਸਮ ਹੀ ਇੱਦਾਂ ਦਾ ਹੋ ਗਿਆ ਨਾ। ਇਹ ਵੀ ਸਾਡੇ ਇੱਥੇ ਛਾਂ ਹੋਣ ਕਰਕੇ ਨਾ, ਸਾਰੇ ਰੁੱਖਾਂ ਦੀ ਸਾਡੇ ਛਾਂ ਹੋਣ ਕਰਕੇ ਸਾਡੀ ਸ਼ੈੱਡ ਇੰਨੀ ਗਰਮ ਨਹੀਂ ਹੁੰਦੀ। ਜਿਨ੍ਹਾਂ ਦੇ ਤਾਂ ਪਸ਼ੂ ਬਿਲਕੁਲ ਰੜੇ ਬੰਨੇ ਹੋਏ ਆ, ਹਾਂ ਜਿੱਦਾਂ ਮੈਂ ਵੀ ਅੰਦਰ ਸ਼ੈੱਡ ਦੇ ਆਈ, ਇੰਨਾ ਨਹੀਂ ਸੇਕ ਮਾਰਦੀ। ਜਿਨ੍ਹਾਂ ਦੇ ਤਾਂ ਬਿਲਕੁਲ ਰੜੇ ਆ ਤੇ ਉਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੁੰਦਾ ਪਸ਼ੂਆਂ ਦਾ। ਪਹਿਲਾਂ ਪਾਣੀ ਪੀਂਦੀ ਹੁੰਦੀ ਆ ਨਾ ਮੰਗੋ। ਮੈਂ ਸ਼ੱਕਰ ਲੈ ਕੇ ਆਈ ਹਾਂ ਅਜੇ ਥੋੜ੍ਹੀ ਜਿਹੀ, ਹੁਣ ਫਿਰ ਜ਼ਿਆਦਾ ਮੰਗਾਉਣੀ ਇਹਦੇ ਕੋਲੋਂ, ਮਨੀ ਕੋਲੋਂ।
ਆਹ ਬਾਲਟੀ 'ਚ ਪਾ ਲੈਂਦੇ। ਗੰਗਾ ਨੂੰ ਵੀ ਦੇਣੀ ਆ, ਦੋਨਾਂ ਨੂੰ ਦੇਣੀ, ਉਹਨੂੰ ਬਾਅਦ ਚ ਦਿੰਨੀ ਆ, ਪਹਿਲਾਂ ਮੰਗੋ ਨੂੰ ਦੇ ਲਈਏ। ਪਾਣੀ ਵੀ ਐਨ ਠੰਡਾ। ਚਿੜੀਆਂ ਨੇ ਮਨੀ ਮੂੰਹ ਅੱਡੇ ਹੋਏ ਤੇ ਕਿੰਨੀਆਂ ਚਿੜੀਆਂ ਅੱਜ ਵੀ ਵੇਲ ਦੇ ਵਿੱਚ ਸੀਗੀਆਂ। ਤੇ ਆਂਟੀ ਕਿੱਦਾਂ ਕਹਿ ਦਿੰਦੀ ਹੈ ਨਾ, ਵੇਲ ਵੱਢ ਦੋ ਹਨਾ। ਸਾਨੂੰ ਤਾਂ ਖਲਾਰੇ ਨਾਲ, ਮੈਨੂੰ ਤਾਂ ਵੇਲ ਦੇ ਨਾਲ ਕੋਈ ਮਤਲਬ ਹੀ ਨਹੀਂ। ਜਿਹੜਾ ਇਨਸਾਨ ਇੰਨਾ ਖਲਾਰਾ ਪਾਉਣ ਦੇ ਦੁਨੀਆ ਤੇ, ਉਹ ਦਿਖਦਾ ਹੀ ਨਹੀਂ ਕਿਸੇ ਨੂੰ। ਕੰਕਰੀਟ ਕੰਕਰੀਟ ਹੀ ਲੋਕਾਂ ਨੇ ਕਰ ਲੈਣਾ, ਇਹ ਨਹੀਂ ਦੇਖਦੇ ਵੀ ਰੁੱਖ ਵੱਢੀ ਜਾਂਦੇ ਤੇ ਗਰਮੀ ਵੀ ਧਰਤੀ ਤੇ ਕਿੰਨੀ ਵਧੀ ਜਾਣ ਡਈ ਹੈ। ਉਹ ਪੜ੍ਹੇ ਲਿਖੇ ਅਨਪੜ੍ਹ ਲੋਕ ਬਣੇ ਹੋਏ ਗਈ, ਜਿਨ੍ਹਾਂ ਦੇ ਤਾਂ ਥਾਂ ਨਹੀਂ ਲਾਉਣ ਨੂੰ ਉਹ ਤਾਂ ਮੰਨੀਏ, ਜਦੋਂ ਥਾਂ ਹੈਗਾ ਤੇ ਫੇਕ ਆ ਤੇ ਲੈ ਮੰਗੋ ਪੀ, ਪੀ ਲਾ ਪੀ ਲਾ। ਸ਼ਿਹੋ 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 ਸ਼ਿਹੋ, ਟਿੱਪਰ ਆ ਆਉਂਦਾ ਉੱਤੋਂ ਡਰੂਗੀ ਉਹ ਹੈ। ਹਾਂ ਮੰਗੋ ਪੀ ਲਾ ਪਾਣੀ। ਸ਼ਿਹੋ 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 ਸ਼ਿਹੋ, ਮਿੱਠਾ ਪਾਣੀ ਆ, ਪੀ ਲਾ ਪੀ ਲਾ ਪੀ ਲਾ। ਬਾਹਰ ਨਹੀਂ ਦੇਖੀ ਜਾਂਦੀ, ਬਿੜਕਾਂ ਲਈ ਜਾਂਦੀ ਵੀ ਕਾਹਦੀ ਆਵਾਜ਼ ਆ। ਹੁਣ ਇਹ ਨਖਰੇ ਕਰ ਕਰ ਪੀਣਾ ਇਹਨੇ। ਦੇਖੋ ਕਿੱਦਾਂ ਗਰਕਣ ਡਈ ਆ, ਇਹਦਾ ਹਿੱਲਦਾ ਹੁੰਦਾ ਨਾ ਪਸ਼ੂ ਅੱਗੇ ਪਿੱਛੇ ਜੇ ਏਦਾਂ। ਪੀ ਲਾ, ਮੈਂ ਗੰਗਾ ਨੂੰ ਪਾ ਦਾਂ ਨਹੀਂ ਤੇ ਫੇਰ ਇਹ ਬੜੇ ਨਖਰੇ ਕਰਨ ਡਈ ਅੱਜ ਪੀਣ 'ਚ। ਪੀ ਪੜੀ ਪੀ ਹਟੀ ਹੋਊਗੀ ਜਾਂ ਪਹਿਲਾਂ ਪਾਣੀ?
ਇੱਦਾਂ ਕਰਦੇ ਆ, ਉਹ ਇੱਥੇ ਜਿਹੜੇ ਇਹਨੂੰ ਤੂੜੀ ਪਾਉਣੀ ਉੱਥੇ ਹੀ ਪਾ ਦੇਵਾਂਗੇ।
ਨਹੀਂ ਨਹੀਂ, ਪਾਣੀ ਪਿਲਾਈ ਦਾ ਹੁੰਦਾ ਮਨੀ, ਪੀ ਲੈਣਾ ਇਹਨੇ, ਪੀ ਪੀਓਗੀ, ਨਖਰੇ ਨੁਖਰੇ ਕਰਕੇ ਪੀਓਗੀ। ਪੀ ਕੇ ਤੇ ਦੇਖ, ਸ਼ੱਕਰ ਆ। ਮੰਗੋ ਪੀ ਲਾ, ਕੀ ਹੋਇਆ? ਸ਼ਿਹੋ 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 ਸ਼ਿਹੋ, ਕਹਿੰਦੇ ਹੁੰਦੇ ਸੀ ਸ਼ਿਹੋ ਸ਼ਿਹੋ ਕਹੋ ਫਿਰ ਪੀ। ਡੋਲਣਾ ਨਹੀਂ, ਡੋਲਣਾ ਨਹੀਂ, ਠਹਿਰ ਕੇ ਪੀ ਲਈ ਫਿਰ।
ਤੂੰ ਪੱਠੇ ਰਲਾ ਦੇ, ਫਿਰ ਮੈਂ ਇਹਨਾਂ ਤੇ ਪਾਣੀ ਪਾ ਲਾਂ। ਆਹ ਨੀ ਖੋਲਦੀ, ਇੱਥੇ ਆ ਵੈਸੇ ਗੋਹਾ ਇਹਦੇ।
ਹੂੰ।
ਪਿੱਛੇ ਕਰ ਲੱਤਾਂ ਮੰਗੋ, ਲੱਤ ਪਿੱਛੇ ਕਰ, ਲੱਤ ਪਿੱਛੇ ਕਰ। ਇੱਥੇ ਆ, ਖੋਲ ਲੱਤ। ਇਕੱਠੀਆਂ ਕਰਕੇ ਲੱਤਾਂ ਖੜੀ ਹੋ ਜਾਂਦੀ ਹੈ। ਲੈ ਮੱਝਾਂ ਸਿਰ 'ਤੇ ਪਾਣੀ ਪਵਾ ਲੈਂਦੀਆਂ, ਗਾਵਾਂ ਨਹੀਂ ਪਵਾਉਂਦੀਆਂ।
ਪਵਾ ਲੈਂਦੀ ਆਪਾਂ।
ਖੜੀ ਹੋ ਜਾ ਮੰਗੋ, ਮੇਰੇ ਕੋਲ ਨਹੀਂ ਪਵਾਉਂਦੀ। ਚੱਲ ਮੈਂ ਮਾਰ ਮਾਰ ਕੇ ਤਾਂ ਨਵਾਤੀ ਉਹ ਤਾਂ ਗੋਹਾ ਗੋਹਾ ਸੀ ਲਾ ਦਿੱਤਾ।
ਹੂੰ।
ਮੈਂ ਕਿਹਾ ਇੱਥੇ ਆ ਗੋਹਾ। ਮੰਗੋ ਇੱਕ ਮਿੰਟ ਰੁਕ ਰੁਕ ਰੁਕ, ਇੱਥੇ ਆ ਵਿੱਚ ਇਹਦੇ। ਲੈ ਮੰਗੋ ਸੋਹਣੀ ਹੋ ਗਈ। ਅੱਜ ਘੱਟ ਹਿੱਲੀ ਆ ਹਨਾ, ਕੱਲ ਬਹੁਤ ਹਿੱਲਦੀ ਸੀ।
ਹੂੰ।
ਮੈਂ ਵੀ ਤਾਂ ਹੀ ਇਦਾਂ ਹੀ ਆ ਗਈ ਘਰੋਂ, ਮੈਂ ਕਿਹਾ ਨਵਾਉਣੀਆਂ ਸੌਖੀਆਂ ਰਹਿੰਦੀਆਂ। ਲਓ ਜੀ ਮੰਗੋ ਆਪਾਂ ਨਵਾਤੀ। ਮੈਂ ਦੇਖ ਕੇ ਆਉਣੀ ਭਰਤ ਨਹੀਂ ਗਏ, ਦੇਖਾਂ ਮੈਂ।
ਦੇਖ ਲਓ।
ਲਓ ਜੀ ਮੈਂ ਮੋਟਰ ਬੰਦ ਕਰਕੇ ਆਈ। ਹਾਂ ਹਾਂ ਮੰਗੋ, ਤੈਨੂੰ ਨੇ ਕੁੱਤੇ ਨੂੰ ਦੌਕਾ ਮਾਰਿਆ। ਅੱਜ ਜੋਗਾ ਹੀ ਆ ਜੀ ਚੌਕਰ। ਅੱਜ ਜੇ ਦੇਵਾਂਗੇ ਬਣਨੇ ਫਿਰ ਕੱਲ ਨੂੰ ਦੇ ਦੂਗੇ। ਅੱਜ ਸ਼ਾਮ ਨੂੰ ਜੀ ਬਣਨੇ ਦੇ ਕੇ ਆਉਂਦੇ ਆ ਚੌਕਰ। ਮੈਨੂੰ ਲੈ ਕੇ ਨਾਲ ਜਾਣਾ, ਨਾਲ ਮੈਨੂੰ ਲੈ ਜੀ, ਜਾਂ ਫਿਰ ਉੱਥੇ ਰੇਟ ਦੱਸਦੀ ਮੈਂ ਉਸੇ ਹਿਸਾਬ ਨਾਲ ਤੈਨੂੰ ਦੱਸ ਦੂੰ ਕਿੰਨਾ ਬਣਾ ਲਈਏ। ਹੈਂ, ਮੈਂ ਤੈਨੂੰ ਅੰਦਾਜ਼ਾ ਲਾ ਕੇ ਜਿਹੜਾ ਸਾਰਾ ਦੱਸ ਦੂੰਗੀ।
ਹੂੰ।
ਥੋੜਾ ਹੀ ਸੀ ਅੱਜ ਨਾ, ਤਾਂ ਕਰਕੇ ਪਤਲਾ ਪਤਲਾ ਜਿਹਾ ਹੀ ਆ। ਚਲ ਹੁਣ ਇਹ ਤੋਂ ਬਾਅਦ ਚ ਗੰਗਾ ਦੀ ਵਾਰੀ ਨਹਾਈ ਕਰਨ ਦੀ। ਹੁਣ ਜਿੰਨੇ ਦਿਨ ਤੈਨੂੰ ਛੁੱਟੀਆਂ ਜਾਂ ਕੁਛ ਵੀ, ਮੈਨੂੰ ਇਸ ਵੇਲੇ ਨਾਲ ਲੈ ਕੇ ਆਇਆ ਕਰ। ਗਰਮੀ ਬਹੁਤ ਜ਼ਿਆਦੀ ਆ, ਤੂੰ ਹਾਂ ਕੰਮ ਕਰਿਆ ਕਰ ਤੇ ਮੈਂ ਇਹਨਾਂ ਤੇ ਪਾਣੀ ਪਾ ਦਿਆ ਕਰਾਂ। ਹੁਣ ਗਰਮੀ ਹੱਦੋਂ ਵੱਧ ਹੋਈ ਹੋਈ ਆ। ਦੇਖਿਆ ਪੰਛੀ ਡਰਦਾ ਹੀ ਨਹੀਂ, ਦੇਖੀ ਆਹ ਤੇ ਆ ਗਿਆ, ਆਹ ਤੇ ਕਿੰਨਾ ਮੰਗੋ ਨੇ ਤੇ ਇਹ ਤੋਂ ਵੀ ਡਰ ਜਾਣਾ। ਅੱਜ ਵੀ ਜੋ ਮਨਵੀਰ ਜੀ ਸੁੱਤਾ ਬਾਰਾਂ ਵਜੇ ਦਾ, ਤਿੰਨ ਵਜੇ ਚ ਪੰਦਰਾਂ ਮਿੰਟ ਪਏ ਸੀ ਜਦੋਂ ਮੈਂ ਮਨੀ ਨੂੰ ਉਠਾਇਆ ਤੇ ਪੂਰੇ ਤਿੰਨ ਵਜੇ ਅਸੀਂ ਇੱਥੇ ਆ ਗਏ। ਮੈਂ ਕਿਹਾ ਮਨੀ ਉੱਠ ਜਾ, ਚੋਕਰ ਦਾ ਟਾਈਮ ਹੋ ਗਿਆ। ਹਾਂ, ਕੀ ਹੋਇਆ? ਪਾਣੀ ਸ਼ੱਕਰ ਦਾ ਪੀ ਲਵੇ ਉਹ ਨਾ, ਕਿਤੇ ਠੰਡਾ ਹੁੰਦਾ ਨਾ ਉਹ। ਮੰਗੋ ਹੌਲੀ ਮਨੀ, ਦੌਕਾ ਮਾਰਿਆ ਕਰ ਮਾੜਾ ਜਿਹਾ। ਏਦਾਂ ਦੇ ਕਿੱਦਾਂ ਦੜੰਗੇ ਲਾਉਂਦੀ ਇਹੋ। ਪੀ ਪਾਣੀ, ਪੀ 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 ਲਾ। ਇਹਦੇ ਲਾਗੇ ਰੱਖੀਆਂ ਹੁੰਦੀਆਂ ਨਾ, ਇਹਨੇ ਪੀ ਲਿਆ, ਖਾਲੀ ਕਰਤਾ। ਗੰਗਾ ਨੂੰ ਬਹੁਤ ਮਾਰਦੀ ਏ ਮੰਗੋ। ਸ਼ਿਹੋ ਸ਼ਿਹੋ। ਲੋ ਜੀ, ਮੈਂ ਇਹਦੇ ਵਿੱਚ ਪਾਤਾ, ਆਪੇ ਜਦੋਂ ਜੀ ਕਰੂਗਾ ਪੀ ਲੂਗੀ। ਬਸ ਕੀੜੇ ਕੂੜੇ ਨਾ ਚੜ ਜਾਣ, ਹੋਰ ਤਾਂ ਕੁਛ ਨਹੀਂ। ਮਨੀ ਲਾ ਦੇਵੇ ਹੁਣ ਗੰਗਾ ਦਾ ਚੋਕਰ ਤੇ ਮੈਂ ਮੰਗੋ ਗੰਗਾ ਤੇ ਪਹਿਲਾਂ ਪਾਤਾ ਪਾਣੀ, ਫੇਰ ਇਹਨੂੰ ਦੇਖੂੰਗੀ ਪਾਣੀ ਇਹ ਵਾਲਾ। ਗੰਗਾ ਕੁੱਤਾ ਦੇਖ ਗਿਆ। ਗਰਮੀਆਂ 'ਚ ਹੁਣ ਤਾਂ ਜੀ ਜਿੰਨੀ ਪਸ਼ੂਆਂ ਦੀ ਕੇਅਰ ਕਰ ਸਕੋ ਉਨੀ ਥੋੜੀ ਆ। ਗਰਮੀ ਬਹੁਤ ਜ਼ਿਆਦੀ ਹੋ ਗਈ, ਬਹੁਤ ਜ਼ਿਆਦੀ। ਮੰਗੋ ਸੱਚ ਗੰਗਾ, ਮੈਨੂੰ ਤੇਰਾ ਨਾਂ ਗੰਗਾ ਵੀ ਚਿੱਟੀ ਨਿਕਲੀ ਹੋਈ ਆ। ਹੁਣ ਤਾਂ ਗੰਗਾ ਰੋਜ਼ ਹੀ ਨਹਾਈ ਕਰਨੀ ਪੈਣੀ। ਖਾਣ ਲੱਗੀਆਂ ਦੇ ਵੀ ਨਖਰੇ ਦੇਖ ਲੈ ਇਹਦੇ, ਚੱਕ ਚੱਕ ਕੇ ਬਾਹਰ ਮਾਰਦੀਆਂ। ਉਹਨੂੰ ਕੀ ਕਹੀਦਾ, ਪੱਠਾ ਦਿੱਤਾ ਜੋ ਆ ਪਹਿਲਾਂ ਫੇਰ ਖਾਂਦੀਆਂ।
ਮਾੜੇ ਹੱਥ ਧੋ ਲਵਾਂ ਮੈਂ।
ਧੋ ਇਹਦੇ ਸਿਰ 'ਚ ਪਾਣੀ ਤੂੰ ਪਾਤਾ, ਦੇਖ ਕਿੰਨਾ ਇਹਨੇ ਗੋਹਾ ਲਾਇਆ ਹੋਇਆ ਸਿਰ 'ਚ। ਮੇਰੀ ਤਾਂ ਦੁਸ਼ਮਣ ਆ ਇਹੋ।
ਫੜਾ ਦੇ। ਗੰਗਾ ਵੀ ਕਿੱਦਾਂ ਕਰਦੀ ਮੂੰਹ, ਪੀ ਲੈਣਾ ਇਹਨੇ। ਪੀ ਲੂਗੀ ਕਿ ਨਹੀਂ?
ਲੈਣਾ ਇਹਨੇ ਤਾਂ।
ਮਾਰੂਗੀ ਢੁੱਡ ਨਹੀਂ ਤੇ ਉਹ ਡੋਲ ਦੇਣਾ ਇਹਨੇ। ਪੀ ਗਈ, ਪੀ ਗਈ, ਪੀ ਗਈ। ਥੋੜਾ ਹੀ ਪਾਇਆ ਮੈਂ ਪਾਣੀ, ਮੈਂ ਕਿਹਾ ਇਹਨੇ ਵੀ ਨਾ ਪੀਤਾ ਤਾਂ। ਸ਼ੱਕਰ ਓਨੀ ਪਾਈ, ਉੱਦਾਂ ਪਾਣੀ ਥੋੜਾ ਪਾਇਆ ਵੀ ਜਿਹੜਾ ਪੀ ਲਵੇ ਸਾਰਾ। ਮੰਗੋ ਦਾ ਮੈਂ ਉਹ 'ਚ ਪਾਤਾ ਵੱਡੀ ਬਾਲਟੀ 'ਚ ਹੀ, ਉਹਨੇ ਆਪੇ ਪੱਠੇ ਖਾ ਕੇ ਪੀ ਲੈਣਾ। ਹਜੇ ਆਪਣੇ ਸ਼ਾਮ ਆ ਮਨੀ ਬਹੁਤ ਇੱਥੇ ਹਨਾ, ਹੁਣ ਤਾਂ ਦੇਖ ਲਾ ਕਿੰਨਾ ਬੁਰਾ ਹਾਲ ਹੁੰਦਾ ਉਹ ਪਸ਼ੂਆਂ ਦਾ। ਹਾਂ, ਬਾਲਟੀ 'ਚ ਤਾਂ ਮੂੰਹ ਨਹੀਂ ਆਉਂਦਾ। ਹਾਂ, ਬਚ ਗਿਆ ਜੀ ਮੰਗ ਗੰਗਾ ਦਾ, ਪੱਠਿਆਂ ਤੇ ਪਾ ਦਈਏ, ਖਾ ਲੈਣਾ ਇਹਨਾਂ ਬੜੇ ਮਜ਼ੇ ਨਾਲ। ਚੱਲ ਬੰਨ ਦੇ ਇਹਨੂੰ ਮੈਂ। ਜੇ ਸੁੱਕ ਜਾਂਦੀ ਉਦੋਂ ਐਨ ਚਮਕ ਜਾਂਦੀ ਹੈ ਨਾ। ਮੰਗ ਗੰਗ ਮੰਗੋ ਵੀ ਚਮਕ ਜਾਂਦੀ ਉਦੋਂ ਤਾਂ, ਜੇ ਸੁੱਕ ਜਾਂਦੀ ਆ। ਚਲੋ ਜੀ, ਨਵਾਤੀਆਂ ਸੀ, ਚੋਕਰ ਲਾਤਾ, ਸ਼ੱਕਰ ਵਾਲਾ ਪਾਣੀ ਮੰਗੋ ਦੇ ਮੋਹਰੇ ਰੱਖ ਦਿੱਤਾ। ਗੰਗਾ ਨੇ ਪੀ ਲਿਆ ਤੇ ਥੋੜਾ ਜਿਹਾ ਬਚਿਆ ਸੀ, ਉਹ ਮੈਂ ਪੱਠਿਆਂ ਤੇ ਪਾ ਦਿੱਤਾ। ਤੇ ਹੁਣ ਅਸੀਂ ਚੱਲਦੇ ਹਾਂ ਜੀ ਘਰੇ। ਘਰ ਜਾ ਕੇ ਮਨਵੀਰ ਜਾਊਗਾ ਉਹ ਭਾਈ ਵੱਲ, ਫੀਡ ਵਾਲੇ ਵੱਲ, ਫਿਰ ਮੈਨੂੰ ਦੱਸੂਗਾ ਜੌਂ ਦਾ ਕੀ ਰੇਟ ਆ ਉਹ ਲਾਉਂਦਾ, ਕਿਉਂਕਿ ਪਹਿਲਾਂ ਅਸੀਂ ਸ਼ਹਿਰੋਂ ਬਣਾਈ ਸੀਗੀ। ਜਦੋਂ ਅਸੀਂ ਸ਼ਹਿਰੋਂ ਬਣਾਈ ਸੀ ਤੇ ਉੱਥੇ ਰੇਟ ਅਲੱਗ ਆ, ਇੱਥੇ ਰੇਟ ਅਲੱਗ ਆ। ਇਹ ਭਾਈ ਨੇ ਆਪ ਹੀ ਆਪਣੀ ਲਾਗੇ ਪਿੰਡ ਆ ਸਾਡੇ, ਉਹ ਲਾਇਆ ਹੋਇਆ ਵਾ ਮਸ਼ੀਨ ਹਨਾ ਮਨੀ, ਫੀਡ ਬਣਾਉਣ ਵਾਲੀ। ਤੇ ਪਹਿਲਾਂ ਮੈਨੂੰ ਫੋਨ ਕਰਕੇ ਦੱਸੂ ਕਿਹੜੀ ਚੀਜ਼ ਕਿੰਨੇ ਰੁਪਏ ਕਿੱਲੋ ਆ, ਫਿਰ ਉਸੇ ਹਿਸਾਬ ਨਾਲ ਅਸੀਂ ਸਾਰਾ ਚੋਕਰ ਜਿਹੜਾ ਉਹ ਬਣਵਾਵਾਂਗੇ। ਪਰ ਵਿੱਚ ਅਸੀਂ ਕਣਕ ਨਹੀਂ ਪਾਉਣੀ, ਗਰਮੀ ਬਹੁਤ ਜ਼ਿਆਦਾ, ਕਣਕ ਕਰਾਂਗੇ ਸਕਿੱਪ। ਤੇ ਅਸੀਂ ਪਾਵਾਂਗੇ ਉਹਦੇ ਵਿੱਚ ਚੌਲ, ਚੌਲ ਪਾਵਾਂਗੇ, ਜੌਂ ਪਾਵਾਂਗੇ ਤੇ ਸਰ੍ਹੋਂ ਦੀ ਖਲੀ ਪਾਵਾਂਗੇ, ਸੋਇਆਬੀਨ ਪਾਵਾਂਗੇ ਤੇ ਪਾਉਣਾ ਉਹਦਾ ਛਿਲਕਾ ਵੀ,
ਉਹਦਾ
ਚਣਿਆਂ ਦਾ ਛਿਲਕਾ ਪਾਉਣਾ, ਚਣਿਆਂ ਦਾ ਛਿਲਕਾ ਜੀ, ਤਾਰਾ ਮੀਰਾ ਵੀ ਪਵਾਈ, ਇੱਕ ਬਫਰ ਹੁੰਦਾ ਬਫਰ, ਉੱਦਾਂ ਅਸੀਂ ਪਾ ਦਈਦਾ ਸੀ ਮਿੱਠਾ ਸੋਡਾ। ਬਾਕੀ ਉੱਥੇ ਜਾ ਕੇ ਜੀ ਇਹ ਮੈਨੂੰ ਪਤਾ ਕਰਕੇ ਸਾਰਾ ਦੱਸਦਾ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਜੋ ਜੋ ਫੀਡ ਚ ਪਵਾਇਆ ਫਿਰ ਨੈਕਸਟ ਵਲੌਗ ਚ ਦੱਸਾਂਗੇ। ਮਨੀ ਤਾਰ ਡਿੱਗ ਚੱਲੀ ਫੇਰ।